ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ 2 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। So novel ਸ਼ੁਰੂ ਕਰਦੇ ਹਾਂ ਭਾਗ 2। ਪਿਛਲੇ ਸਾਲ ਦੀ ਦੀਵਾਲੀ ਵਾਲੇ ਦਿਨ ਦੀ ਸ਼ਾਮ ਸੀ ਤੇ ਪਿੰਡ ਬਾਰਦੌਲੀ ਅਲੋਪ ਹੁੰਦਾ ਜਾ ਰਿਹਾ ਸੀ। ਦੀਵਾਲੀ ਦੇ ਦੀਵਿਆਂ ਦੀ ਟਿਮਟਿਮਾਉਂਦੀ ਰੋਸ਼ਨੀ ਵਿੱਚ ਪਟਾਕਿਆਂ ਦਾ ਸ਼ੋਰ ਅਸਮਾਨ ਵਿੱਚ ਦੂਰ-ਦੂਰ ਤੱਕ ਗੂੰਜ ਰਿਹਾ ਸੀ। ਮੇਘਲੇ ਬੱਦਲ ਵਾਂਗੂ ਅਤੇ ਆਕਾਸ਼ ਵੱਲ ਉੱਡਦੀਆਂ ਆਤਿਸ਼ਬਾਜ਼ੀਆਂ ਦੇ ਨਿਕਲਦੇ ਚੰਗਿਆੜਿਆਂ ਦਾ ਰੰਗੀਨ ਨਜ਼ਾਰਾ ਅੰਬਰ ਨੂੰ ਨਵ ਵਿਆਹੀ ਦੁਲਹਨ ਵਾਂਗ ਸ਼ਿੰਗਾਰ ਰਿਹਾ ਸੀ। ਇੰਜ ਜਾਪ ਰਿਹਾ ਸੀ ਕਿ ਜਿਵੇਂ ਰੱਬ ਖੁਦ ਅਸਮਾਨ ਵਿੱਚੋਂ ਰੰਗ ਬਰੰਗੀਆਂ ਜੁਗਨੂਆਂ ਦੀਆਂ ਵਰਖਾ ਕਰ ਰਿਹਾ ਹੋਵੇ ਤੇ ਦੀਵਾਲੀ ਦੀ ਖੁਸ਼ੀ ਵਿੱਚ ਪਿੰਡ ਬਾਰਦੌਲੀ ਉੱਤੇ ਪਿੰਡ ਬਾਰਦੌਲੀ ਦੇ ਹਰ ਘਰ ਵਿੱਚੋਂ ਖੁਸ਼ੀਆਂ ਦੀ ਖੁਸ਼ਬੂ ਆ ਰਹੀ ਸੀ ਅਤੇ ਹਾਸਿਆਂ ਦੀਆਂ ਆਵਾਜ਼ਾਂ ਉੱਡ ਰਹੀਆਂ ਸਨ। ਹੇ ਮੇਰੇ ਮਾਲਕਾ, ਤੇਰੀ ਇਹ ਰੰਗੀਨ ਰਾਤ ਵਾਰ-ਵਾਰ ਦੇਖਣ ਨੂੰ ਦਿਲ ਕਰਦਾ ਏ। ਇਸ ਨੂੰ ਇਸ ਕਦਰ ਲੰਮੀ ਕਰ ਦੇ ਕਿ ਜਿੰਦ ਮੁੱਕ ਜਾਵੇ, ਪਰ ਤੇਰੀ ਇਹ ਰਾਤ ਕਦੇ ਨਾ ਮੁੱਕੇ। ਪਿੰਡੋਂ ਤੋਂ ਤਕਰੀਬਨ 1.5 ਕਿਲੋਮੀਟਰ ਤੇ ਦੂਰ ਜੈਲਦਾਰ ਦੇ ਖੇਤਾਂ ਵਿੱਚ ਲੱਗੀ ਹੋਈ ਪਾਣੀ ਵਾਲੀ ਮੋਟਰ ਉੱਤੇ ਬਣਾਏ ਹੋਏ ਕਮਰੇ ਦੇ ਮੂਹਰੇ ਬਣੇ ਹੋਏ ਪਾਣੀ ਵਾਲੇ ਚਲੇ ਦੀ ਮੌਣ ਉੱਤੇ ਖੜ੍ਹਾ ਪਿੰਡ ਵੱਲ ਨੂੰ ਤੱਕਦਾ ਹੋਇਆ ਰੱਬ ਅੱਗੇ ਫਰਿਆਦ ਕਰ ਰਿਹਾ ਸੀਗਾ ਮਨਪ੍ਰੀਤ, ਜੋ ਸ਼ਾਇਦ ਰੱਬ ਵੀ ਬਹੁਤ ਹੀ ਕਰੀਬ ਹੋ ਕੇ ਸੁਣ ਗਿਆ ਸੀਗਾ ਉਸ ਦੀ ਫਰਿਆਦ ਨੂੰ ਅਤੇ ਹੋਰ ਕਿਸੇ ਨੂੰ ਪਤਾ ਤੱਕ ਵੀ ਨਹੀਂ ਸੀ ਲੱਗਿਆਗਾ। ਜੈਲਦਾਰਾਂ ਦਾ ਨੌਕਰ ਗਿੰਦੋ ਕਾਮਾ ਵੀ ਖੇਤਾਂ ਵੱਲੋਂ ਘੁੰਮਦਾ ਘੁਮਾਉਂਦਾ ਮੋਟਰ ਵੱਲ ਆ ਗਿਆ ਸੀ। ਮਨਪ੍ਰੀਤ ਨੂੰ ਉੱਥੇ ਦੇਖ ਕੇ ਮਲਖੜੇ ਜਿਹੇ ਚਲੇ ਦੇ ਲਾਗੇ ਦੱਬੀ ਹੋਈ ਢੇਰ ਮਾਰਕਾ ਸ਼ਰਾਬ ਦੀ ਬੋਤਲ ਨੂੰ ਪੁੱਟ ਲਿਆਇਆ ਸੀਗਾ। ਆ ਬਈ ਛੋਟਿਆ ਜੈਲਦਾਰਾ, ਆ ਜਾ, ਤੂੰ ਵੀ ਮਾੜੇ ਜਿਹੇ ਦੰਦ ਤਿੱਖੇ ਕਰ ਲੈ। ਸੋਹਣਿਆ, ਦੀਵਾਲੀ ਦੀ ਖੁਸ਼ੀ ਦੁੱਗਣੀ ਹੋ ਜਾਊਗੀ। ਗਿੰਦਾ ਕਾਮਾ ਦੋ ਗਲਾਸੀਆਂ ਵਿੱਚ ਬੋਤਲ ਚੋਂ ਦਾਰੂ ਪਾਉਂਦਾ ਹੋਇਆ ਮਨਪ੍ਰੀਤ ਨੂੰ ਬੁਲਾ ਰਿਹਾ ਸੀਗਾ। ਮੈਂ ਤਾਂ ਨਹੀਂ ਪੀਣੀ, ਪਰ ਤੂੰ ਪੀ ਕੇ ਚੱਲ ਪਿੰਡ ਨੂੰ, ਮੈਂ ਜ਼ਰਾ ਅਟਕ ਕੇ ਆਵਾਂਗਾ। ਮਨਪ੍ਰੀਤ ਨੇ ਗਿੰਦੋ ਕਾਮੇ ਨੂੰ ਘਰ ਜਾਣ ਲਈ ਕਿਹਾ ਸੀਗਾ। ਤੂੰ ਹੁਣ ਇੱਥੇ ਗੱਠੇ ਗੁੱਡਣੇ ਆ ਇਸ ਵੇਲੇ ਜਿਹੜੇ ਅਟਕ ਕੇ ਆਉਣ ਲਈ ਕਹੀ ਜਾ ਰਿਹਾ ਹੈ? ਆ ਜਾ, ਆ ਜਾ ਉਰੇ ਤੇ ਲਾ ਲੈ ਘੁੱਟ ਤੂੰ ਵੀ, ਤੇ ਫਿਰ ਚੱਲੀਏ ਆਪਾਂ ਵੀ ਪਿੰਡ ਨੂੰ। ਚੱਲ ਕੇ ਆਪਾਂ ਵੀ ਚਾਰ ਪਟਾਕੇ ਪਟੂਕੇ ਚਲਾ ਲਵਾਂਗੇ। ਗਿੰਦੋ ਕਾਮੇ ਨੇ ਆਪਣੀ ਬੁੱਝ ਖੁੱਝ ਜਿਹੀ ਦਾੜ੍ਹੀ ਚੋਂ ਦਾਰੂ ਦੇ ਤੁਪਕੇ ਝਾੜਦੇ ਜਿਹੜੇ ਜਲਦਬਾਜ਼ੀ ਵਿੱਚੋਂ ਮੂੰਹ ਬਾਹਰ ਰਹਿ ਗਏ ਸਨ, ਉਹਨਾਂ ਨੂੰ ਝਾੜਦੇ ਹੋਏ ਨੇ ਕਿਹਾ ਸੀਗਾ। ਹੌਲੀ ਹੌਲੀ ਪੀ ਲੈ ਵੱਡਿਆ ਨਸ਼ਈਆ, ਤੇਰੇ ਕੋਲੋਂ ਕੋਈ ਖੋਹਣ ਤਾਂ ਨਹੀਂ ਲੱਗਾ ਗਾ। ਮਨਪ੍ਰੀਤ ਨੇ ਗਿੰਦੋ ਨੂੰ ਕਿਹਾ ਸੀਗਾ। ਯਾਰ ਕੌੜੀ ਬਹੁਤ ਹੈ ਸਹੁਰੇ ਦੀ। ਗਿੰਦੋ ਕਾਮੇ ਨੇ ਗੱਲ ਨੂੰ ਗੋਲ ਮੋਲ ਜਿਹੀ ਕਰਦੇ ਹੋਏ ਨੇ ਕਿਹਾ ਸੀਗਾ। ਫਿਰ ਤੂੰ ਪੀਂਦਾ ਕਾਹਤੋਂ ਹੈ ਇਸ ਕੁਲੱਗਦੀ ਨੂੰ, ਜੇ ਕੌੜੀ ਹੀ ਲੱਗਦੀ ਹੈ ਤਾਂ? ਮਨਪ੍ਰੀਤ ਨੇ ਹੁਣ ਗਿੰਦੋ ਕਾਮੇ ਨੂੰ ਪੀਣ ਤੋਂ ਵਰਜਦੇ ਹੋਏ ਕਿਹਾ ਸੀਗਾ। ਉਹ ਯਾਰ, ਇਹੀ ਤਾਂ ਪਤਾ ਨਹੀਂ ਲੱਗਦਾ ਮੈਨੂੰ, ਮੈਂ ਕਾਹਤੋਂ ਪੀਂਦਾ ਇਹਨੂੰ, ਪਰ ਇਹਦੇ ਪੀਤੇ ਬਿਨਾਂ ਰੂਹ ਵੀ ਤਾਂ ਸਾਲੀ ਖੁਸ਼ ਨਹੀਂ ਹੁੰਦੀ ਨਾ।
ਸੂਰਜ ਦੇਵਤਾ ਦੇ ਕੁਟੀਆ 'ਚ ਵੜਨ ਦਾ ਵੇਲਾ ਹੋਣ ਦੀ ਦੇਰ ਹੁੰਦੀ ਹੈ ਕਿ ਸਰੀਰ ਨੂੰ ਕੁਝ-ਕੁਝ ਹੋਣ ਲੱਗ ਜਾਂਦਾ ਏ। ਸਾਲੀਆਂ ਅੰਗ-ਅੰਗ ਵਿੱਚ ਕੁੱਤਕਧਾਰੀਆਂ ਜਿਹੀਆਂ ਨਿਕਲਣ ਲੱਗ ਪੈਂਦੀਆਂ ਨੇ। ਅੱਗੇ ਤੂੰ ਖ਼ੁਦ ਪੜ੍ਹਿਆ ਲਿਖਿਆ ਏਂ, ਆਪੇ ਹਿਸਾਬ-ਕਿਤਾਬ ਬਣਾ ਲੈ। ਗਿੰਦੋ ਨੇ ਕਹਿੰਦੇ-ਕਹਿੰਦੇ ਆਪਣੀ ਗਲਾਸੀ ਫਿਰ ਗਲਮੇ ਤੱਕ ਭਰ ਲਈ ਸੀਗੀ। "ਵੈਲੀਆ, ਤੈਨੂੰ ਇਸ਼ਕ ਹੋ ਗਿਆ ਲੱਗਦਾ ਏ ਇਸ ਚੰਦਰੀ ਸ਼ਰਾਬ ਦੇ ਸਰੂਰ ਭਰੇ ਸ਼ਬਾਬ ਦੇ ਨਾਲ।" ਮਨਪ੍ਰੀਤ ਨੇ ਗਿੰਦੋ ਦੀ ਦੁਬਾਰਾ ਗਲਮੇ ਤੱਕ ਭਰੀ ਹੋਈ ਗਲਾਸੀ ਵੱਲ ਦੇਖਦੇ ਹੋਏ ਕਿਹਾ ਸੀਗਾ। "ਉਹ ਹੋ ਗਿਆ ਹੋਣਾ ਏ, ਪਰ ਇਹ ਹੁੰਦਾ ਕੀ ਐ ਇਸ਼ਕ?" ਗਿੰਦੋ ਨੇ ਅਣਜਾਣ ਜਿਹਾ ਬਣਦੇ ਹੋਏ ਮਨਪ੍ਰੀਤ ਤੋਂ ਪੁੱਛਿਆ ਸੀਗਾ। "ਸ਼ਰਾਬੀ ਨੂੰ ਸ਼ਰਾਬ ਅਤੇ ਆਸ਼ਿਕ ਨੂੰ ਸ਼ਬਾਬ ਨਾਲ ਅਕਸਰ ਹੋ ਹੀ ਜਾਂਦਾ ਏ ਇਹ ਇਸ਼ਕ। ਬਾਕੀ ਤੈਨੂੰ ਲੱਗਦਾ ਆ ਅਗਲੀ ਦੀਵਾਲੀ ਨੂੰ ਦੱਸਾਂਗਾ। ਪਰ ਹੁਣ ਤੂੰ ਚੱਲ ਕੇ ਡੰਗਰਾਂ ਨੂੰ ਕਰ ਅੰਦਰ ਤੇ ਦੀਵਾਲੀ ਦੇਖ।" ਮਨਪ੍ਰੀਤ ਨੇ ਗਿੰਦੋ ਨੂੰ ਪਿੰਡ ਜਾਣ ਲਈ ਕਿਹਾ ਸੀਗਾ ਤੇ ਗਿੰਦੋ ਗਲਾਸੀ ਖਾਲੀ ਕਰਕੇ ਪਿੰਡ ਵੱਲ ਨੂੰ ਸਿੱਧਾ ਹੋ ਤੁਰਿਆ ਸੀ ਤੇ ਮਨਪ੍ਰੀਤ ਇਸ਼ਕ ਬਾਰੇ ਕੁਝ ਗੁਣਗੁਣਾਉਂਦਾ ਚਲ੍ਹੇ ਦੀ ਮੌਣ ਉੱਤੇ ਇਕੱਲਾ ਖੜ੍ਹਾ ਰਹਿ ਗਿਆ ਸੀਗਾ। ਰੇਲਵੇ ਲਾਈਨ ਦੇ ਦੂਸਰੇ ਪਾਸੇ ਬਣੀ ਪੀਰਾਂ ਦੀ ਦਰਗਾਹ 'ਤੇ ਰੋਜ਼ਾਨਾ ਦੀ ਤਰ੍ਹਾਂ ਲਾਊਡ ਸਪੀਕਰ ਉੱਤੇ ਕਿਸੇ ਕਬਾਲ ਦੀ ਗਾਈ ਹੋਈ ਕਬਾਲੀ ਦੇ ਬੋਲ ਮਾਹੌਲ ਦਾ ਮਜ਼ਾਜ ਸ਼ਿੰਗਾਰ ਰਹੇ ਸਨ। ਕਿਤੇ ਇਸ਼ਕ ਦਾ ਰੋਗ ਨਾ ਲਾ ਬੈਠੀਂ, ਜਿੰਦ ਵਖਤਾਂ ਵਿੱਚ ਨਾ ਪਾ ਬੈਠੀਂ। ਖੂਹੀ ਉੱਤੇ ਬਣੇ ਮੋਟਰ ਵਾਲੇ ਕਮਰੇ ਦੀ ਕੰਧ ਨਾਲ ਢਾਂਡਸਾ ਲਾਈ ਪਾਣੀ ਵਾਲੇ ਚਲ੍ਹੇ ਦੀ ਮੌਣ ਉੱਤੇ ਖੜ੍ਹਾ ਪੀਰਾਂ ਦੀ ਦਰਗਾਹ ਵੱਲ ਦੇਖ ਰਿਹਾ ਸੀਗਾ। ਸੁਣ ਰਿਹਾ ਸੀ ਜਿਵੇਂ ਧੁਰ ਦਰਗਾਹੋਂ ਚੇਤਾਵਨੀ ਆ ਰਹੀ ਹੋਵੇ, ਜਿਵੇਂ ਕੋਈ ਦੈਵੀ ਸ਼ਕਤੀ ਦੀ ਆਵਾਜ਼ ਇਸ਼ਕ ਕਰਨ ਤੋਂ ਵਰਜ ਰਹੀ ਹੋਵੇ ਮਨਪ੍ਰੀਤ ਨੂੰ। ਤੇ ਉੱਧਰ, "ਨੂਰਾਂ ਧੀਏ, ਅੱਗ ਨਾਲ ਨਹੀਂ ਖੇਡੀਦਾ ਹੁੰਦਾ ਗਾ। ਅੱਗ ਤੇ ਅੱਗ ਏ, ਇਹਦੇ ਨਾਲ ਕਾਹਦਾ ਲਾਡ ਆ?" ਮੁੱਛਾਂ ਤੋਂ ਬਿਨਾਂ ਰੱਖੇ ਹੋਏ ਖੱਤ ਸਮਾਨ ਮਹਿੰਦੀ ਰੰਗੀ ਦਾੜ੍ਹੀ ਵਾਲਾ ਮੁਹੰਮਦ ਖਾਨ ਆਪਣੀ ਇਕਲੌਤੀ ਅਤੇ ਕੱਚੇ ਦੁੱਧਾਂ ਨਾਲ ਪਾਲੀ ਲਾਡਲੀ ਧੀ ਨੂਰਾਂ ਨੂੰ ਵਰਜ ਰਿਹਾ ਸੀ, ਜਿਹੜੀ ਆਤਿਸ਼ਬਾਜ਼ੀ ਚੜ੍ਹਾਉਣ ਲਈ ਖਾਲੀ ਬੋਤਲ ਫੜੀ ਛੱਪਰ ਅੰਦਰੋਂ ਨਿਕਲੀ ਸੀਗੀ। ਜਿਉਂਦੀ ਜਾਗਦੀ ਮਸ਼ਾਲ ਦੀ ਤਰ੍ਹਾਂ ਹੁਸਨ ਦੀ ਝਲਕ, ਗੋਰਾ-ਗੋਰਾ ਗੋਲ ਚਿਹਰਾ, ਬਿੱਲੀਆਂ ਅੱਖਾਂ, ਗੁੰਦਵਾਂ ਜਿਹਾ ਸਰੀਰ, ਨੱਕ ਵਿੱਚ ਲੌਂਗ ਤੇ ਰੰਗ-ਬਰੰਗੀਆਂ ਵੰਗਾਂ ਨਾਲ ਭਰੀਆਂ ਹੋਈਆਂ ਵੀਣੀਆਂ, ਜੋ ਵਾਰ-ਵਾਰ ਕੋਈ ਸੰਗੀਤ ਜਿਹਾ ਛੇੜ ਰਹੀਆਂ ਸਨ। ਨੱਕ ਵਿਚਲਾ ਲੌਂਗ ਹਨੇਰੇ ਵਿੱਚ ਵੀ ਆਪਣੀ ਕਰਾਮਾਤ ਦਿਖਾ ਰਿਹਾ ਸੀਗਾ। "ਹੁਣ ਬੱਸ ਵੀ ਕਰ, ਕਿਤੇ ਛੱਪਰ ਨੂੰ ਅੱਗ ਹੀ ਨਾ ਲਾ ਬੈਠੀਂ ਧੀਏ।" ਮੁਹੰਮਦ ਖਾਨ ਆਪਣੀ ਧੀ ਨੂਰਾਂ ਨੂੰ ਸਮਝਾ ਰਿਹਾ ਸੀਗਾ। "ਬੱਸ ਇਹ ਆਖ਼ਰੀ ਏ ਅੱਬੂ ਜਾਨ, ਹੋਰ ਨਹੀਂ ਕਰਨੀ ਗੀ। ਬੱਸ ਆਖ਼ਰੀ, ਬੱਸ ਆਖ਼ਰੀ," ਕਹਿੰਦੀ ਹੋਈ ਨੂਰਾਂ ਨੇ ਆਤਿਸ਼ਬਾਜ਼ੀ ਨੂੰ ਖਾਲੀ ਬੋਤਲ ਵਿੱਚ ਖੜ੍ਹੀ ਕਰਕੇ ਉਸ ਦੇ ਪਤੀਲੇ ਨੂੰ ਅੱਗ ਲਗਾ ਦਿੱਤੀ ਸੀਗੀ। ਅੱਖ ਦੇ ਝਮੱਕੇ ਵਿੱਚ ਹੀ ਆਤਿਸ਼ਬਾਜ਼ੀ ਨਜ਼ਾਰਾ ਬਖੇਰਦੀ ਹੋਈ ਆਕਾਸ਼ ਦੇ ਖੁੱਲ੍ਹੇ ਖਲਾਅ ਵਿੱਚ ਉੱਡਣ ਲੱਗੀ ਸੀ। ਅਚਾਨਕ ਹੀ ਆਕਾਸ਼ ਵਿੱਚ ਇੱਕ ਧੜੂਕਾ ਜਿਹਾ ਪਿਆ ਤੇ ਚੰਗੀ ਭਲੀ ਉੱਪਰ ਚੜ੍ਹਦੀ ਆਤਿਸ਼ਬਾਜ਼ੀ ਖੇਰੂ-ਖੇਰੂ ਹੋ ਕੇ ਪਤਾ ਨਹੀਂ ਕਿਧਰੇ ਕਿੱਥੇ ਡਿੱਗੀ ਸੀਗੀ। "ਖ਼ਤਮ, ਖ਼ਤਮ। ਹਾਂ, ਹੁਣ ਦੱਸ ਮੇਰੇ ਪਿਆਰੇ ਅੱਬਾ ਜਾਨ ਕੀ ਕਹਿ ਰਿਹਾ ਸੀਗਾ?" ਦੋਵੇਂ ਹੱਥ ਝਾੜਦੀ ਹੋਈ ਕੋਲ ਆ ਕੇ ਢਲਦੀ ਉਮਰ ਦੇ ਹਾਰੇ ਪਏ ਮੁਹੰਮਦ ਖਾਨ ਦੀ ਬੁੱਕਲ ਵਿੱਚ ਜਾ ਵੜੀ ਸੀਗੀ ਨੂਰਾਂ। ਅਜੀਬ ਹੀ ਆਨੰਦ ਹੁੰਦਾ ਹੈ ਬਾਬੁਲ ਦੀ ਬੁੱਕਲ ਦਾ। "ਅੱਬੂ, ਤੂੰ ਸੱਚ-ਮੁੱਚ ਹੀ ਅੱਗ ਤੋਂ ਇੰਨਾ ਜ਼ਿਆਦਾ ਡਰਦਾ ਏਂ, ਜਿੰਨਾ ਤੂੰ ਦਿਸਦਾ ਆਂ?"
ਨੂਰਾਂ ਆਪਣੇ ਅੱਬੂ ਜਾਨ ਤੋਂ ਪੁੱਛ ਰਹੀ ਸੀ। ਹਾਂ ਧੀਏ ਹਾਂ, ਮੈਂ ਇਸ ਅੱਗ ਤੋਂ ਬਹੁਤ ਡਰਦਾ ਹਾਂ। ਇਸ ਅੱਗ ਨੇ ਹੀ ਮੇਰੀ ਜਵਾਨੀ ਵਿੱਚ ਹੀ ਮੇਰੇ ਜ਼ਿੰਦਗੀ ਦੇ ਸਾਥੀ ਨਾਲੋਂ ਜੋੜੀ ਤੋੜ ਦਿੱਤੀ ਸੀਗੀ। ਐਸੀ ਹੀ ਇੱਕ ਦੀਵਾਲੀ ਵਾਲੀ ਰਾਤ ਦੀ ਅੱਗ ਨੇ ਮੇਰਾ ਹੱਸਦਾ ਵਸਦਾ ਘਰ ਉਜਾੜ ਕੇ ਰੱਖ ਦਿੱਤਾ। ਜੇ ਇਹ ਅੱਗ ਨਾ ਹੁੰਦੀ ਤਾਂ ਧੀਏ ਤੇਰੀ ਮਾਂ ਵੀ ਜਿਉਂਦੀ ਹੁੰਦੀ ਅਤੇ ਸ਼ਾਇਦ ਅੱਲਾ ਦੇ ਫਜ਼ਲ ਨਾਲ ਤੇਰਾ ਕੋਈ ਭੈਣ ਭਰਾ ਵੀ ਹੁੰਦਾ ਇਸ ਜਹਾਨ ਉੱਤੇ। ਅੱਗ ਤੋਂ ਬਚਦਾ ਜੇ ਬਚ ਹੁੰਦਾ ਤਾਂ। ਜਿਸ ਘਰ ਵਿੱਚ ਅੱਗ ਲੱਗ ਜਾਵੇ, ਉਹ ਘਰ ਲੁੱਟ ਹੋ ਜਾਂਦਾ ਆ, ਸੜ ਕੇ ਸੁਆਹ ਹੋ ਜਾਂਦਾ ਹੈ। ਉਸ ਘਰ ਦਾ ਨਾਮੋ ਨਿਸ਼ਾਨ ਇਸ ਦੁਨੀਆ ਤੋਂ ਮਿਟ ਜਾਂਦਾ ਹੈ। ਮੁਹੰਮਦ ਖਾਨ ਆਪਣੇ ਜਿਗਰ ਦੇ ਟੁਕੜੇ, ਆਪਣੇ ਆਖਰੀ ਚਿਰਾਗ ਨੂੰ ਕਾਲਜੇ ਨਾਲ ਇੰਨਾ ਘੁੱਟ ਰਿਹਾ ਸੀਗਾ ਜਿਵੇਂ ਕਿ ਅੱਜ ਅੱਗ ਉਸ ਦੀ ਧੀ ਤੱਕ ਪਹੁੰਚਣ ਹੀ ਵਾਲੀ ਹੋਵੇ। ਆਲ੍ਹਣੇ ਵਿੱਚ ਪਏ ਬੋਟਾਂ ਨੂੰ ਜਿਵੇਂ ਪੰਛੀ ਆਪਣੇ ਖੰਭਾਂ ਥੱਲੇ ਲੁਕੋ ਲੈਂਦੇ ਨੇ, ਉਵੇਂ ਹੀ ਮੁਹੰਮਦ ਖਾਨ ਆਪਣੀ ਧੀ ਨੂਰਾਂ ਨੂੰ ਆਪਣੀ ਬੁੱਕਲ ਵਿੱਚ ਲੁਕੋ ਲੈਣਾ ਚਾਹੁੰਦਾ ਸੀ। ਸੋਚਦਾ ਸੀਗਾ ਕਿਧਰੇ ਇਹ ਨਦਾਨ ਬੋਟ ਬਾਜ਼ ਪੰਜਿਆਂ ਦੇ ਧੱਕੇ ਹੀ ਨਾ ਚੜ੍ਹ ਜਾਵੇ। ਜੇ ਤੂੰ ਨਾ ਹੁੰਦੀ ਧੀਏ ਤਾਂ ਸ਼ਾਇਦ ਅੱਜ ਤੇਰਾ ਅੱਬਾ ਵੀ ਨਾ ਹੁੰਦਾ। ਆਪਣੇ ਜੀਵਨ ਸਾਥੀ ਦੇ ਵਿਛੋੜੇ ਵਿੱਚ ਤੜਫ ਤੜਫ ਕੇ ਕਦੋਂ ਦਾ ਮਰ ਮੁੱਕ ਗਿਆ ਹੁੰਦਾ। ਧੀਏ, ਹੁਣ ਤਾਂ ਤੂੰ ਹੀ ਏਂ ਮੇਰਾ ਸਭ ਕੁਝ, ਸਭ ਕੁਝ। ਮੁਹੰਮਦ ਖਾਨ ਗੰਭੀਰ ਤਾਂ ਸੀਗਾ, ਪਰ ਹੁਣ ਭਾਵੁਕ ਵੀ ਹੋ ਗਿਆ ਸੀਗਾ। ਨਾ ਚਾਹੁੰਦੇ ਹੋਏ ਵੀ ਉਸ ਦਾ ਮਨ ਭਰ ਆਇਆ ਸੀ। ਅੱਖਾਂ ਵਿੱਚੋਂ ਅੱਥਰੂ ਟਪਕ ਹੀ ਤੁਰੇ ਸਨ। ਆਪਣੀ ਧੀ ਤੋਂ ਆਪਣੇ ਅੱਥਰੂ ਲੁਕਾਉਣ ਦੀ ਕੋਸ਼ਿਸ਼ ਵਿੱਚ ਵਾਰ-ਵਾਰ ਆਪਣੀ ਧੀ ਦਾ ਸਿਰ ਪਲੋਸ ਰਿਹਾ ਸੀਗਾ। ਪਰ ਨੂਰਾਂ ਚੁੱਪਚਾਪ ਬਾਬੁਲ ਦੀ ਬੁੱਕਲ ਵਿੱਚ ਪਈ ਸਭ ਕੁਝ ਸੁਣ ਰਹੀ ਸੀਗੀ। ਸ਼ਾਇਦ ਉਹ ਸਮਝਦਾਰ ਹੋ ਗਈ ਸੀ ਤੇ ਸਿਆਣੀ ਹੋ ਗਈ ਸੀਗੀ। ਇਹ ਉਸ ਨੂੰ ਜਨਮ ਤੋਂ ਹੀ ਜਾਣੀ ਜਮਾਂਦਰੂ ਬਿਰਤੀ ਮਿਲੀ ਹੋਈ ਸੀਗੀ ਜਾਂ ਸ਼ਾਇਦ ਘਰ ਦੀ ਜ਼ਿੰਮੇਵਾਰੀ ਦਾ ਅਹਿਸਾਸ ਸੀਗਾ। ਜਦੋਂ ਤੋਂ ਨੂਰਾਂ ਨੇ 16ਵੇਂ ਵਰ੍ਹੇ ਵਿੱਚ ਪੈਰ ਧਰਿਆ ਸੀ ਤਾਂ ਦੁਨੀਆ ਦੇ ਦਸਤੂਰਾਂ ਸੰਬੰਧੀ ਵੀ ਜਾਗਰੂਕ ਹੋ ਰਹੀ ਸੀਗੀ। ਉਸ ਦੀ ਨਵੀਂ-ਨਵੀਂ ਜਵਾਨੀ ਨੂੰ ਇਸ ਹੰਢੀ ਹੋਈ ਦੁਨੀਆ ਕੋਲੋਂ ਪਿਆਰ, ਸਤਿਕਾਰ ਤੇ ਨਿੱਘ ਦੀ ਥਾਂ ਵਹਿਸ਼ਤ ਦੀ ਬਦਬੂ ਜ਼ਿਆਦਾ ਆਉਂਦੀ ਸੀਗੀ। ਹੇ ਮੇਰੇ ਮੌਲਾ, ਮਿਹਰ ਕਰੀਂ ਮੇਰੇ ਉੱਤੇ ਅਤੇ ਮੇਰੀ ਬੱਚੀ ਉੱਤੇ, ਹਰ ਪਲ ਮਿਹਰ ਕਰੀਂ, ਮਿਹਰ ਕਰੀਂ। ਮੁਹੰਮਦ ਖਾਨ ਸ਼ਾਇਦ ਅੰਦਰੋਂ ਅੰਦਰੀ ਅੱਲਾ ਤਾਲਾ ਅੱਗੇ ਫਰਿਆਦ ਕਰ ਰਿਹਾ ਸੀ। ਆਪਣੀ ਨਦਾਨ ਬੱਚੀ ਨੂੰ ਇਸ ਦੁਨੀਆ ਦੀਆਂ ਚੀਲ ਨਜ਼ਰਾਂ ਤੋਂ ਬਚਾ ਕੇ ਰੱਖਣਾ ਚਾਹੁੰਦਾ ਸੀਗਾ। ਮੁਹੰਮਦ ਖਾਨ ਦੀਆਂ ਸੋਚਾਂ ਵਿੱਚ ਮਸਰੂਫ ਸੀਗਾ ਕਿ ਨੂਰਾਂ ਆਪਣੀ ਅੱਖ ਮੀਚੀ ਆਪਣੇ ਹੀ ਖਿਆਲਾਂ ਵਿੱਚੋਂ ਖੋਈ ਆਪਣੇ ਬਾਬਲ ਦੀ ਗੋਦ ਵਿੱਚ ਸੁੱਤੇ ਪਏ ਬੱਚੇ ਵਾਂਗ ਬਿਨਾਂ ਕਿਸੇ ਹਰਕਤ ਦੇ ਪਈ ਸੀਗੀ।